ਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਦਾਨ ਕਰਕੇ ਤੇ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕਦਾ ਹੈ।
ये हादसा वो ट्रक वाला आया लाइन के अंदर और इस पे गाड़ी चढ़ा के चला गया।
ਰਾਤ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ ਟੂਲ ਪਲਾਜ਼ੇ ਤੇ। ਟਰੱਕ ਵਾਲੇ ਨੇ ਬੇਟੇ ਉੱਤੇ ਟਰੱਕ ਚੜ੍ਹਾਤਾ, ਭੱਜ ਗਿਆ।
ਹਾਂ, ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਰਾਜਪਾਲ ਕੈਂਥ ਬੰਗਾ ਤੇ ਇਹ ਜਿਹੜਾ ਡੈਥ ਹੋਈ ਹੈ, ਮੇਰੇ ਭਾਣਜੇ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਸਲਾਹ ਕਰਕੇ ਅੱਖਾਂ ਦਾਨ ਕਰਨ ਦੀ ਸਲਾਹ ਕੀਤੀ ਹੈਗੀ ਆ ਤਾਂ ਕਿ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕੇ। ਇਹ ਤਾਂ ਹੁਣ ਸਾਡੇ ਵਾਸਤੇ ਚਲ ਗਿਆ ਸਦਾ ਲਈ ਅਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਦਾਨ ਕਰਕੇ ਅਤੇ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕਦਾ ਹੈ।
ਉਸ ਡਰਾਈਵਰ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਹ ਹਾਦਸੇ ਨੂੰ ਅੰਜਾਮ ਦਿੱਤਾ?
ਚਾਹੀਦਾ।
ਸਾਨੂੰ ਸਰ ਇਨਸਾਫ ਚਾਹੀਦਾ ਹੈਗਾ ਸਰ, ਕਿਉਂਕਿ ਉਹਨੇ ਹਿੱਟ ਐਂਡ ਰਨ ਕੀਤਾ ਉਹਨੇ ਗੱਡੀ।
ਉਹਨੂੰ ਸਜ਼ਾ ਚਾਹੀਦੀ ਹੈ, ਜਿੱਦਾਂ ਖੁਦ ਮਾਰਿਆ ਹੋਵੇ।
police ਨੂੰ ਇਹਦੀ ਜਾਣਕਾਰੀ ਦੇਤੀ ਹੈ?
police ਨੂੰ ਜਾਣਕਾਰੀ ਦੇ ਦਿੱਤੀ। police ਵਾਲਿਆਂ ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਪੜ ਤੋਂ ਫੜ ਕੇ ਲੈ ਕੇ ਆਏ, ਰੋਪੜ ਤੋਂ ਅੱਗੇ।
क्या नाम है आपका?
कैलाश कुमार टेलर।
कैलाश जी, लड़का कितनी देर से काम कर रहा था आपके पास?
सर, ये मेरे पास में हमने नवंबर में आया था। नवंबर में पहले भी ये लड़का मेरे पास में काम करता था। नवंबर से जब कंपनी है तब से काम कर रहा था।
ये हादसा कैसे हुआ?
ये हादसा वो ट्रक वाला आया लाइन के अंदर और इस पे गाड़ी चढ़ा के चला गया।
उसने टोल नहीं कटवाया?
टोल नहीं कटवाया।
इसी के कारण उस पर चढ़ दी गाड़ी?
हाँ, यही हो, ऐसे तो यही लग रहा अनुमान तो कि बूम उठा ही नहीं था गाड़ी, उस लड़के पे चढ़ा के ले गया गाड़ी में।
वो CCTV में आ गया वो?
हाँ, आ गया वो।
तो लड़के का नाम क्या था जो आपके पास काम करता था?
सुशील कुमार बांगर।
सुशील कुमार बंगा।
हाँ जी, बांगर बांगर।
ਬੰਗੜ।
ਬਾਂਗਰ।
ਬੰਗੜ।
ਸਰ, ਕੀ ਨਾਂ ਤੁਹਾਡਾ?
ਰੌਣਕੀ ਰਾਮ ਜੀ ਮੇਰਾ।
ਕਿਹੜਾ ਪਿੰਡ ਹੈ?
ਪਿੰਡ ਬੰਗਿਆਂ ਤੋਂ ਜੀ।
ਬੰਗਾ ਤੋਂ। ਕੀ ਕਾਰਨ ਹੋਇਆ ਅੱਜ ਤੁਸੀਂ ਇੱਥੇ ਜਿਹੜੇ ਥਾਣੇ ਆਏ ਹੋ?
ਰਾਤ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ ਟੂਲ ਪਲਾਜ਼ੇ ਤੇ। ਟਰੱਕ ਵਾਲੇ ਨੇ ਬੇਟੇ ਉੱਤੇ ਟਰੱਕ ਚੜ੍ਹਾਤਾ, ਭੱਜ ਗਿਆ, ਜਿਹਨੂੰ ਰੋਪੜ ਲਾਗੇ ਫੜਿਆ ਗਿਆ ਅਤੇ ਵਾਪਸ ਇੱਥੇ ਲਿਆਂਦਾ ਗਿਆ ਟਰੱਕ, ਡਰਾਈਵਰ ਵੀ ਲਿਆਂਦਾ ਗਿਆ।
ਬੇਟੇ ਦਾ ਨਾਮ ਕੀ ਹੈ?
ਬੇਟੇ ਦਾ ਨਾਂ ਸੁਸ਼ੀਲ ਕੁਮਾਰ ਵਾ, ਵੈਸੇ ਪਲਾਜ਼ੇ 'ਤੇ ਇਹਨੂੰ ਬਿੱਲਾ ਬਿੱਲਾ ਸੱਦਦੇ।
ਕਿਹੜੇ ਪਲਾਜ਼ੇ ਤੇ ਕੰਮ ਕਰਦਾ ਸੀ ਉਹ?
ਬਹਿਰਾਮ ਪਲਾਜ਼ੇ 'ਤੇ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ 32 ਕੁ ਸਾਲ ਦੀ ਹੋਣੀ ਸੀ। ਵਿੱਚ ਛੱਡ।
ਸਹੀ।